ਸਤਿ ਸ੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਕਿ ਜਦੋਂ ਮਾਲਕ ਜਿਹੜੇ ਨੇ ਜ਼ਮੀਨਾਂ ਦੇ ਮਰ ਜਾਂਦੇ ਨੇ ਤਾਂ ਲੋਕ ਕਿਸ ਤਰ੍ਹਾਂ ਨਜਾਇਜ਼ ਉਸ ਜ਼ਮੀਨ ਦਾ ਫਾਇਦਾ ਉਠਾਉਂਦੇ ਨੇ। ਗੱਲ ਕਰਾਂਗੇ ਪਰਲ ਗਰੁੱਪ ਦੇ ਮਾਲਕ ਨਿਰਮਲ ਸਿੰਘ ਭੰਗੂ ਦੀ। ਭੰਗੂ ਦੇ ਉੱਤੇ ਜਿਹੜੇ ਨੇ ਫੰਡ ਕੰਪਨੀ ਖੋਲਣ ਦੇ ਦੋਸ਼ ਸੀ, ਲੋਕਾਂ ਨਾਲ ਚੀਟਿੰਗ ਕਰੀ ਸੀ, ਪਰ ਕਰੋੜਾਂ ਰੁਪਇਆ ਉਸ ਦੇ ਵੱਲੋਂ ਜਿਹੜਾ ਹੈ ਇਕੱਠਾ ਕੀਤਾ ਗਿਆ ਸੀ। ਉਸ ਕਰੋੜਾਂ ਰੁਪਏ ਦੇ ਨਾਲ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜ਼ਮੀਨ ਖਰੀਦੀ ਗਈ ਸੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਸ ਜ਼ਮੀਨ ਦੀਆਂ ਤਸਵੀਰਾਂ ਅਸੀਂ ਦਿਖਾਵਾਂਗੇ ਕਿ ਇਹ ਜਿਹੜੀ ਜ਼ਮੀਨ ਹੈ, ਜੇ ਆਪਾਂ ਗੱਲ ਕਰੀਏ ਨਿਰਮਲ ਸਿੰਘ ਭੰਗੂ ਦੀ ਇਹ ਜ਼ਮੀਨ ਹੈ ਸਾਰੀ, ਤੇ ਇਸ ਦੇ ਉੱਤੇ ਜਿਹੜੀ ਹੈ ਹਾਈ ਕੋਰਟ ਦੇ ਵੱਲੋਂ ਜਿਹੜੀ ਹੈ ਸਟੇ ਹੋਈ ਹੋਈ ਹੈ, ਕਿਉਂਕਿ ਲੋਕਾਂ ਦੇ ਜਿਹੜੇ ਪੈਸੇ ਸੀ ਇਸ ਜ਼ਮੀਨ ਦੇ ਉੱਤੇ ਲੱਗੇ ਹੋਏ ਸੀ। ਪਿੰਡ ਖੂੰਨੀ ਮਾਜਰਾ ਦੇ ਲੋਕ ਨੇ ਜਿਹੜੇ ਉਹ ਇਸ ਦਾ ਜਿਹੜਾ ਫਾਇਦਾ ਉਠਾ ਕੇ ਜਿਹੜੇ ਨੇ ਉਹਰੇ ਮਾਈਨਿੰਗ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ, ਤੁਸੀਂ ਤਕਰੀਬਨ ਦੇਖ ਸਕਦੇ ਹੋ ਕਿ ਮਸ਼ੀਨ ਦੇ ਜਿਹੜੇ ਪੰਜੇ ਕਿਸ ਤਰ੍ਹਾਂ ਜਿਹੜੇ ਨੇ ਦਰਸਾ ਰਹੇ ਨੇ ਕਿ ਰਾਤ ਉਰੇ ਜਿਹੜੀ ਹੈ ਮਾਈਨਿੰਗ ਹੋਈ ਹੈ। ਮਾੜੇ ਅਨਸਰ, ਕੁਝ ਲਾਲਚੀ ਲੋਕ ਨੇ ਜਿਹੜੇ ਨਿਰਮਲ ਸਿੰਘ ਭੰਗੂ ਦੀ ਜ਼ਮੀਨ ਦੇ ਉੱਤੇ ਜਿਹੜੇ ਨੇ ਨਜਾਇਜ਼ ਮਾਈਨਿੰਗ ਕਰ ਰਹੇ ਨੇ। ਕਿਸ ਦੀ ਸ਼ਹਿ ਦੇ ਉੱਤੇ ਜਿਹੜੀ ਮਾਈਨਿੰਗ ਹੋ ਰਹੀ ਹੈ, ਇਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਕਿਸੇ ਅਫਸਰ ਦੀ ਸ਼ਹਿ ਦੇ ਉੱਤੇ ਹੋ ਰਹੀ ਹੈ ਜਾਂ ਕਿਸੇ ਲੀਡਰ ਦੀ ਸ਼ਹਿ ਦੇ ਉੱਤੇ ਹੋ ਰਹੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਤੇ ਤੁਹਾਨੂੰ ਰਾਤ ਦੀਆਂ ਤਸਵੀਰਾਂ ਅਸੀਂ ਦਿਖਾਉਂਦੇ ਹਾਂ, ਦਿਨ ਦੀਆਂ ਤਸਵੀਰਾਂ ਕੁਝ ਹੋਰ ਨੇ। ਰਾਤ ਨੂੰ ਕਿਸ ਤਰ੍ਹਾਂ ਲੋਕ ਜਿਹੜੇ ਨੇ ਨਿਰਮਲ ਸਿੰਘ ਭੰਗੂ ਦੀ ਜ਼ਮੀਨ ਦੇ ਉੱਤੇ ਨਜਾਇਜ਼ ਮਾਈਨਿੰਗ ਕਰਦੇ ਨੇ, ਟਰੈਕਟਰ ਆਉਂਦੇ ਨੇ, ਜੇਸੀਬੀਆਂ ਆਉਂਦੀਆਂ ਨੇ, ਪਰ ਦੂਰ ਤੋਂ ਜਿਹੜੀ ਹੈ ਵੀਡੀਓ ਬਣਾਈ ਗਈ ਕਿਉਂਕਿ ਰਾਤ ਦਾ ਸਮਾਂ ਸੀ, ਤਕਰੀਬਨ ਦਸ ਵੱਜ ਚੁੱਕੇ ਸੀ ਜਦੋਂ ਇਸ- ਇਸ ਜਗ੍ਹਾ ਦੇ ਉੱਤੇ ਮਾਈਨਿੰਗ ਹੋ ਰਹੀ ਸੀ। ਤੁਸੀਂ ਤਸਵੀਰਾਂ ਦੇਖੋ ਉਹ ਰਾਤ ਦੇ ਮਾਈਨਿੰਗ ਦੀਆਂ। ਤੁਸੀਂ ਤਸਵੀਰਾਂ ਦੇਖੀਆਂ, ਤਕਰੀਬਨ ਰਾਤ ਨੌਂ ਤੋਂ ਦਸ ਵੱਜ ਚੁੱਕੇ ਸੀ, ਸੁੰਨਸਾਨ ਹਨੇਰਾ ਹੋਇਆ ਪਿਆ ਸੀ। ਇਹ ਜ਼ਮੀਨ ਜਿਹੜੀ ਹੈ ਉਸ ਜਗ੍ਹਾ ਤੇ ਹੈ ਜਦੋਂ ਆਪਾਂ ਖਰੜ ਲਾਂਡਰਾਂ ਰੋਡ ਤੇ ਤੋਲੇ ਮਾਜਰਾ ਪਿੰਡ ਨੂੰ ਜਾਂਦੇ ਨੇ।
ਸਰਕਾਰੀ ਸਕੂਲ ਆਂਦਾ ਹੈ, ਸਰਕਾਰੀ ਸਕੂਲ ਤੇ ਥੋੜਾ ਅੱਗੇ ਜਾ ਕੇ ਇੱਕ ਕੱਚੀ ਪਹੀ ਆਂਦੀ ਹੈ।
ਪਿੰਡ ਖੁੰਨੀ ਮਾਜਰਾ।
ਕੱਚੀ ਪਹੀ ਨੂੰ ਅਗਰ ਆਪਾਂ ਜਾਈਏ ਤਾਂ ਉੱਥੇ ਹੀ ਇਹ ਜ਼ਮੀਨ ਜਿਹੜੀ ਹੈ ਨਜ਼ਰ ਆਂਦੀ ਹੈ। ਤੁਸੀਂ ਦੇਖਿਆ ਕਿ ਰਾਤ ਨੂੰ ਜੇਸੀਬੀ ਦੇ ਨਾਲ ਨਾਲ ਟਰਾਲੀਆਂ ਵੀ ਜਿਹੜੀਆਂ ਨੇ ਧੜੱਲੇ ਨਾਲ ਜਿਹੜੀਆਂ ਨੇ ਮੈਨਿੰਗ ਹੋ ਰਹੀ ਹੈ।
ਪਤਾ ਲੱਗਿਆ ਉਰੇ ਰਾਤ ਕਿੰਨੇ ਕੁ ਵਜੇ ਚੱਲਦਾ ਰਿਹਾ ਇਹ ਕੰਮ?
ਵੀਰੇ ਕੱਲ ਪਰਸੋਂ ਚੱਲਦਾ ਰਿਹਾ।
ਅੱਛਾ।
ਹਾਂ, ਕੱਲ ਪਰਸੋਂ ਰਾਤ ਨੂੰ ਮਸ਼ੀਨ ਲੱਗੀ ਵੀ ਸੀ।
ਅੱਛਾ।
ਬਾਕੀ ਪਤਾ ਨਹੀਂ ਹੁਣ ਕਿੱਥੇ ਕਿਹਨੇ ਲਈ, ਕਿਆ ਕਰਿਆ ਜੀ, ਕਿੱਥੇ ਗਈ ਮਿੱਟੀ।
ਇਹ ਪਤਾ ਅ, ਮ- ਜ਼ਮੀਨ ਪਤਾ ਕਿਹਦੀ ਹੈ? ਮੈਨੂੰ ਨ- ਕਹਿੰਦੇ ਨਿਰਮਲ ਸਿੰਘ ਭੰਗੂ ਦੀ ਜ਼ਮੀਨ ਹੈ ਇਹ।
ਪਰਲਰ ਕੰਪਨੀ ਦੱਸ ਰਹੇ ਜੀ।
ਹਾਂ।
ਇੱਥੇ ਤੱਕਰ।
ਹਾਂ।
ਇੱਥੇ ਨਹੀਂ, ਬਾਕੀ ਨਹੀਂ ਪਤਾ ਹੈ।
ਅੱਛਾ, ਪਰ ਆ ਜਿਹੜੀ ਰਾਤ ਜਿਹੜੀ ਹੈ ਪਰਸੋਂ ਜਿਹੜੀ ਕਹਿੰਦੇ ਸਾਰੀ ਰਾਤ ਚੱਲੀ ਹੈ ਮੈਨਿੰਗ?
ਚੱਲੀ ਹੈ ਜੀ, ਇਹ ਨਹੀਂ ਪਤਾ ਮਿੱਟੀ ਕਿੱਥੇ ਗਈ।
ਅੱਛਾ।
ਹਾਂ, ਚੱਲੀ ਵੀ ਰਾਤ ਨੂੰ ਮਸ਼ੀਨ।
ਪਤਾ ਲੱਗਿਆ ਕਿ ਇਹ ਜ਼ਮੀਨ ਦੀ ਸਟੇ ਵੀ ਹੋਈ ਵੀ ਹੈ?
ਇੰਨਾ ਨਹੀਂ ਜੀ ਪਤਾ, ਦੇਖੋ ਸਰ।
ਜਦੋਂ ਉਰੇ ਰੌਲਾ ਪੈਂਦਾ ਏ, ਜ਼ਮੀਨ ਦੀ ਪੱਟ ਪਟਾਈ ਹੁੰਦੀ, ਤੁਹਾਨੂੰ ਵੀ ਤਾਂ ਪਰੇਸ਼ਾਨੀ ਆਉਂਦੀ ਹੋਣੀ ਜੀ?
ਆ, ਉਹ ਤਾਂ ਹੈਗਾ ਹੀ ਸਰ।
ਹਾਂ।
ਚੱਲ ਹੁਣ ਅਸੀਂ ਤਾਂ ਆਪਣੇ ਘਰਾਂ ਬੈਠੇ ਆ ਜੀ।
ਅੱਛਾ।
ਉਹ ਸਾਨੂੰ ਕੀ ਪਤਾ ਹੀ ਹੈ ਲੈ ਲਈ ਕੀ ਹੈ ਕਿਆ ਨਹੀਂ ਹੈ।
ਹਾਂ, ਪਰ ਅ, ਲੱਗ ਰਿਹਾ ਕੋਈ ਨਜਾਇਜ਼ ਕੰਮ ਹੋ ਰਿਹਾ ਹੈ ਜੀ?
ਕੀ ਕਹਿ ਸਕਦੇ ਜੀ।
ਹਾਂ, ਮਤਲਬ ਕਿ ਪਰਸੋਂ ਸਾਰੀ ਰਾਤ ਉਰੇ ਮਿੱਟੀ ਪੱਟ ਹੋਈ ਗਈ?
ਹਾਂਜੀ, ਮਿੱਟੀ ਪੱਟ ਹੁੰਦੀ, ਮਸ਼ੀਨ ਲੱਗੀ ਹੋਈ, ਟਰੈਕਟਰ ਲੱਗੇ ਹੋਏ ਤੇ ਹੁਣ
ਹਾਂ।
ਦੀ ਸ਼ਹਿ ਦੇ ਉੱਤੇ ਮੈਨਿੰਗ ਹੋ ਰਹੀ ਹੈ, ਕਿਹੜੇ ਅਫਸਰ ਦੀ ਸ਼ਹਿ ਹੈ ਜਾਂ ਫਿਰ ਮੈਨਿੰਗ ਵਿਭਾਗ ਦਾ ਜਿਹੜਾ ਕੋਈ ਅਫਸਰ ਇਸ ਦੇ ਵਿੱਚ ਇਨਵੋਲਵ ਹੈ, ਇਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਹਾਈ ਕੋਰਟ ਦੇ ਵੱਲੋਂ ਜਿਹੜੀ ਹੈ ਪ੍ਰੋਪਰ ਜਿਹੜੀ ਹੈ ਸਟੇ ਹੋਈ ਹੋਈ ਸੀ।
ਇਹ ਨਹੀਂ ਪਤਾ ਕਿੱਥੇ ਗਈ।
ਹਾਈ ਕੋਰਟ ਦੀ ਸਟੇ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇਸ ਜ਼ਮੀਨ ਦੇ ਉੱਤੇ ਜਿਹੜਾ ਹੈ ਕਿਹਦੀ ਸ਼ਹਿ ਦੇ ਉੱਤੇ ਜਿਹੜੀ ਮੈਨਿੰਗ ਹੋ ਰਹੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਮੈਨਿੰਗ ਵਾਲੇ ਜਿਹੜੇ ਨੇ ਕਿਸ ਤਰ੍ਹਾਂ ਜਿਹੜੇ ਨੇ ਹਾਈ ਕੋਰਟ ਤੇ ਲੈ ਕੇ ਅਫਸਰਾਂ ਦਾ ਵੀ ਜਿਹੜਾ ਉਹਨਾਂ ਨੂੰ ਡਰ ਨਹੀਂ ਹੈ। ਰਾਤ ਨੂੰ ਨੌਂ ਤੋਂ ਦਸ ਵਜੇ ਤੱਕ ਜਿਹੜੀ ਹੈ ਸਰੇਆਮ ਜਿਹੜੀ ਹੈ ਮੈਨਿੰਗ ਜਿਹੜੀ ਹੈ ਉਰੇ ਕੀਤੀ ਜਾਂਦੀ ਹੈ। ਤੇ ਤੁਸੀਂ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਨੇ ਸਾਰੀਆਂ ਦਿਖਾਈਆਂ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਜ਼ਮੀਨ ਦੇ ਉੱਤੇ ਕਿਸ ਦੀ ਜਿਹੜੀ ਹੈ ਸ਼ਹਿ ਦੇ ਉੱਤੇ ਮੈਨਿੰਗ ਹੁੰਦੀ ਹੈ, ਕਿਆ ਸਰਕਾਰ ਤੇ ਪ੍ਰਸ਼ਾਸਨ ਉਹਨਾਂ ਤੱਕ ਪਹੁੰਚ ਕਰੇਗੀ ਜਾਂ ਫਿਰ ਇਹ ਜਿਹੜਾ ਹੈ ਮੈਨਿੰਗ ਦਾ ਗੋਰਖ ਧੰਦਾ ਜਿਹੜਾ ਹੈ ਐਦਾਂ ਹੀ ਚੱਲਦਾ ਰਹੇਗਾ। ਨਿਰਮਲ ਸਿੰਘ ਭੰਗੂ ਦੇ ਜ਼ਮੀਨ ਦੇ ਉੱਤੇ ਜਿਹੜੇ ਨੇ ਜੋ ਹਾਈ ਕੋਰਟ ਦੀ ਸਟੇ ਹੋਈ ਹੋਈ ਹੈ, ਲੋਕਾਂ ਦਾ ਪੈਸਾ ਇਸ ਦੇ ਉੱਤੇ ਲੱਗਿਆ ਹੋਇਆ ਹੈ, ਉਸ ਤਰ੍ਹਾਂ ਉਰੇ ਜਿਹੜੇ ਨੇ ਖੱਡੇ ਪੈਂਦੇ ਰਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।